ਭਾਜਪਾ ਸਰਕਾਰ ਵੱਲੋਂ ਕਿਸਾਨ ਸੰਘਰਸ਼ ਦੌਰਾਨ ਕੀਤੇ ਗਏ ਵਰਤਾਓ ਦੇ ਚੱਲਦਿਆਂ ਹੁਣ ਭਾਜਪਾ ਵਿਧਾਇਕਾਂ ਨੂੰ ਪਿੰਡਾਂ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਰਿਆਣਾ ਦੇ ਰਤੀਆ ਬਲਾਕ ਦੇ ਪਿੰਡ ਚੰਨਕੋਠੀ ਵਿੱਚ ਇੱਕ ਸਮਾਗਮ ਦੌਰਾਨ ਹਿੱਸਾ ਲੈਣ ਪਹੁੰਚੇ ਭਾਜਪਾ ਵਿਧਾਇਕ ਨੂੰ ਕਿਸਾਨਾਂ ਦੇ ਰੋਸ ਦਾ ਸਾਹਮਣਾ ਕਰਨਾ ਪਿਆ। ਭਾਜਪਾ ਵਿਧਾਇਕ ਲਕਸ਼ਮਣ ਨਾਪਾ ਇੱਕ ਸਮਾਗਮ ਵਿੱਚ ਹਿੱਸਾ ਲੈਣ ਪਹੁੰਚੇ ਸਨ। ਵੱਡੀ ਗਿਣਤੀ ਕਿਸਾਨ ਵਿਰੋਧ ਕਰਨ ਲਈ ਇਕੱਠੇ ਹੋ ਗਏ। ਸ਼ਾਂਤੀ ਬਣਾਈ ਰੱਖਣ ਲਈ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਪੁਲਿਸ ਤੈਨਾਤ ਕੀਤੀ ਗਈ। ਕਿਸਾਨਾਂ ਵੱਲੋਂ ਭਾਜਪਾ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਹਰਿਆਣਾ ਇਕਾਈ ਦੇ ਆਗੂਆਂ ਨੇ ਕਿਹਾ ਕਿ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਕਿਸਾਨਾਂ ਉੱਤੇ ਹਰਿਆਣਾ ਦੀ ਭਾਜਪਾ ਸਰਕਾਰ ਨੇ ਕਿਸਾਨਾਂ ਦੇ ਅੰਦੋਲਨ ਨੂੰ ਕੁਚਲਣ ਲਈ ਅੱਤਿਆਚਾਰ ਕੀਤਾ ਹੈ। ਭਾਜਪਾ ਸਰਕਾਰ ਨੇ ਸੜਕਾਂ ਵਿੱਚ ਟੋਏ ਪੁੱਟ ਦਿੱਤੇ, ਕੰਡਿਆਲੀ ਤਾਰ ਲਗਾ ਦਿੱਤੀ ਅਤੇ ਰਸਤੇ ਬੰਦ ਕਰ ਦਿੱਤੇ। ਔਰਤਾਂ ਤੇ ਬਜ਼ੁਰਗਾਂ ਨੂੰ ਵੀ ਜ਼ਖਮੀ ਕਰ ਦਿੱਤਾ। ਕਿਸਾਨ ਆਗੂਆਂ ਨੇ ਕਿਹਾ ਕਿ ਸਰਕਾਰ ਦੇ ਹੁਕਮਾਂ ਉੱਤੇ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਇੱਕ ਨੌਜਵਾਨ ਕਿਸਾਨ ਸ਼ਹੀਦ ਹੋ ਗਿਆ। ਆਗੂਆਂ ਨੇ ਕਿਹਾ ਕਿ ਲੋਕ ਹੁਣ ਭਾਜਪਾ ਲੀਡਰਾਂ ਨੂੰ ਪਿੰਡਾਂ ਵਿੱਚ ਘੇਰ-ਘੇਰ ਕੇ ਸਵਾਲ ਪੁੱਛਣਗੇ।
इतनी जल्दी ना बना वीडियो जरूरत कोनी है।
ਬਣੂਗੀ ਜੀ, ਇਹ ਤਾਂ ਬਣੂਗੀ ਜੀ।
ਨਹੀਂ ਨਾ, ਜਨਾਬ, ਅਸੀਂ ਤੁਹਾਡਾ ਥੋੜੀ ਵਿਰੋਧ ਕਰਦੇ ਆਂ ਜੀ, ਤੁਹਾਡਾ ਵਿਰੋਧ ਨਹੀਂ ਕਰਦੇ ਅਸੀਂ, ਅਸੀਂ ਤਾਂ ਸਾਡੇ ਵਿਧਾਇਕ ਦਾ ਵਿਰੋਧ ਕਰਦੇ ਆਂ।
ਤੁਸੀਂ ਸਾਨੂੰ ਲਿਆਓਗੇ ਵੀ ਉਹ ਵੀ ਬਣੂਗੀ, ਅਸੀਂ ਨਾਲ ਵੀ ਜਾਵਾਂਗੇ ਤੁਹਾਡੇ, ਖੁਸ਼ ਹੋ ਕੇ ਬੈਠਾਂਗੇ। ਤੁਸੀਂ ਚੱਕੋ ਸਾਨੂੰ, ਤੁਹਾਡਾ ਨਹੀਂ ਕਰਦੇ ਅਸੀਂ।
नहीं तो विरोध करो, मैं विरोध करो, विरोध करो ना।
ਤੁਹਾਡਾ ਸਰ ਹਾਂ, ਤੁਹਾਡੇ ਨਾਲ ਕੋਈ ਉਹ ਨਹੀਂ ਸਾਡਾ, ਤੁਸੀਂ ਤੁਹਾਡਾ
ਅੱਜ ਤਾਂ ਤੁਹਾਨੂੰ ਬੁਲਾਇਆ ਹੀ ਨਹੀਂ ਹੈਗਾ।
नहीं मान की आखना
ਵਿਰੋਧ ਨਹੀਂ ਕਰਦੇ,
ਤੇ ਇਹ ਤੋਂ ਪਹਿਲਾਂ ਅਸੀਂ ਕੀ ਚਾਰ ਗੱਡੀਆਂ ਉਰੇ ਆ ਗਈਆਂ।
हम कहीं बाहर गए तो मान रखो।
ਅਸੀਂ ਆਹ ਪਿੰਡ 'ਚ ਕੀ ਇਹ ਕੀ ਵਿਰੋਧ ਹੋ ਗਿਆ? ਚਾਰ ਗੱਡੀਆਂ ਆ ਗਈਆਂ, ਕੀ ਉਰੇ ਇਹ ਤੋਂ ਪਹਿਲਾਂ ਅਸੀਂ ਕੀ ਕਾਰਵਾਈ ਕਰੀ ਜੀ?
मैं बताऊं, मैं कब कह रहा हूँ विरोध ना करो आप।
ਮੇਰੀ ਗੱਲ ਸੁਣੋ ਜਨਾਬ, ਨਾਪੇ ਨੂੰ ਐ ਪੁੱਛੋ, ਤੁਸੀਂ ਪੁੱਛਿਓ ਕਹਿੰਦੇ ਵੀ ਜਿੱਦੇ ਦਾ ਬਣਿਆ ਸਾਡੇ ਪਿੰਡ ਚ ਆਇਆ ਇੱਕ ਵਾਰੀ ਵੀ?
अरे मेरी बात सुन,
ਅੱਜ ਵੋਟਾਂ ਮੰਗਣ ਆਈ ਜਾਂਦਾ। ਐ ਪੁੱਛੋ ਵੀ ਅੱਜ ਤੱਕ ਇੱਕ
ਦੱਸੋ।
5 ਸਾਲ ਹੋ ਗਏ।
ਹਾਂ, ਅਸੀਂ ਕਿਹੜਾ ਕੋਈ ਉਹ ਨਹੀਂ ਖੜਿਆ ਜੀ,
दो ना तो
ਆ ਹੁਣ ਅਸੀਂ ਵੋਟ ਹੀ ਦੇਵਾਂਗੇ।
ਅਸੀਂ ਕਿਹੜਾ ਕੋਈ ਲੜਾਈ ਕਰਨੀ ਉਹਨਾਂ ਨਾਲ, ਅਸੀਂ ਤਾਂ ਖੜੇ ਆਪਦਾ ਇੱਕ ਪਾਸੇ।
ਅਸੀਂ ਅੱਗੇ ਤਾਂ ਹੀ ਆਉਣੇ ਆ। ਸਾਡੇ ਪਿੰਡ 'ਚ ਹੁਣ ਲੈਣ ਕੀ ਆਉਂਦਾ?
ਤੁਸੀਂ ਪੁੱਛ ਲਿਓ ਕਿਤੇ 5 ਸਾਲਾਂ 'ਚ ਤੁਸੀਂ ਆਏ ਉਰੇ, ਨਾਪੇ ਨੂੰ ਪੁੱਛ ਲਿਓ ਵੀ 5 ਸਾਲਾਂ ਬਾਅਦ ਉਰੇ ਕੀ ਲੈਣ ਆਇਆ ਹੈ?
अरे।
ਸਾਰਾ ਪਿੰਡ।